ਹਾਂਜੀ, ਕਿੱਦਾਂ ਸਾਰੇ? ਤੇ ਆ ਗਿਆ ਜੀ ਮੋਦੀ ਦੀਆਂ ਕਰਤੂਤਾਂ। ਇੱਕ ਕਹਾਵਤ ਆ ਸਿਆਣਿਆਂ ਦੀ ਕਿ ਰੋਮ ਜਲ ਰਿਹਾ ਸੀ ਤੇ ਨੀਰੋ ਬੰਸਰੀ ਵਜਾ ਰਿਹਾ ਸੀ, ਉਹ ਹਾਲ ਇਹਦਾ ਆ ਤੇ ਕਰਤੂਤਾਂ ਇਹਦੀਆਂ ਵੀ ਉਹੀ ਆ, ਇਹ ਵੀ ਬਾਂਸਰੀਆਂ ਹੀ ਵਜਾਈ ਜਾਂਦਾ ਤੇ ਦੇਸ਼ ਜਲਦਾ ਪਿਆ ਆ। ਤੇ ਤੁਹਾਨੂੰ ਦਿਖਾਉਣੇ ਆ ਸਾਰਾ ਕੁਝ। ਔਰਤ ਵੀ ਹੱਸਦੀ ਆ, ਕਹਿੰਦੀ ਹੁਣੀ ਕਿੱਦਾਂ ਦਾ ਪ੍ਰਾਣੀ ਆ ਹੈ। ਤੇ ਹੈ ਤਾਂ ਇਹਦੀ ਇਹ ਪੁਰਾਣੀ ਤਸਵੀਰ ਆ ਬਾਂਸਰੀ ਵਜਾਉਣ ਦੀ, ਤਾਂ ਇਹਦਾ ਬੈਂਡ ਹੁਣ ਵੱਜਣਾ ਤੇ ਦਿਖਾਉਣੇ ਕਰਦਾ ਕੀ ਪਿਆ ਆ। ਰੋਮ ਸਾਰਾ ਸੜ ਗਿਆ ਸੀ ਤੇ ਨੀਰੋ ਬਾਂਸਰੀ ਵਜਾ ਰਿਹਾ ਸੀ, ਉਹ ਕੋਈ ਹੋਰ ਵਾਦਕ ਵਜਾ ਰਿਹਾ ਸੀ, ਜੋ ਵੀ ਆ, ਕਹਿਣ ਦਾ ਮਤਲਬ ਉਹ ਸੰਗੀਤ ਵਜਾ ਰਿਹਾ ਸੀ, ਉਹਨੂੰ ਕੋਈ ਚੜੀ ਲੱਥੀ ਹੈ ਨਹੀਂ ਸੀ ਵੀ ਰੋਮ ਸੜਦਾ ਸੜ ਜਵੇ, ਮੈਨੂੰ ਕੇਅਰ ਨਹੀਂ। ਭਈ ਕਹਾਵਤਾਂ ਜਿਹੜੀਆਂ ਪੁਰਾਣੀਆਂ ਉਹ ਸੱਚ ਹੋ ਰਹੀਆਂ ਆ, ਉਹੀ ਹਾਲ ਇਹ ਮੋਦੀ ਦੇ। ਤੇ ਦਿਖਾਉਣੇ ਆ ਜੋ ਦਾ ਵੀ ਹਾਲ ਦੱਸਦਾ। ਇੱਕ ਆ ਬਰਖਾ ਦੱਤ ਜਿਹੀ ਆ, ਪਹਿਲਾਂ ਤਾਂ ਇਹਨੇ ਸਿੰਘਾਂ ਨੂੰ ਮਾੜਾ ਕਿਹਾ ਸੀ। ਇਹ ਮੈਨੂੰ ਸਮਝ ਨਹੀਂ ਲੱਗਦੀ ਇਹ ਕਿੱਦਾਂ ਮੋਰਚੇ 'ਚ ਘੁੰਮੀ ਜਾਂਦੀ, ਇਹਨੂੰ ਪੁੱਛ ਫੜ ਕੇ ਇਹਨੂੰ ਸਵਾਲ ਪੁੱਛੋ ਇਹ ਬੋਲਦੀ ਕਿੱਦਾਂ ਆ। ਤੇ ਹੁਣ ਇਹਨੇ ਕੁਐਸਚਨ ਕੀਤਾ ਵੀ ਟਰੂਡੋ ਬੋਲਿਆ ਆ, ਟਰੂਡੋ ਬੋਲਿਆ ਵੀ ਤੇਰੇ ਕਿਹੜਾ ਧਰਨ ਪਾ ਗਿਆ ਟਰੂਡੋ ਜੇ ਬੋਲਦਾ ਤਾਂ। ਜਦੋਂ ਤੁਸੀਂ ਕਹਿੰਦੇ ਅਬ ਕੀ ਬਾਰ ਟਰੰਪ ਸਰਕਾਰ ਤੇ ਇਦਾਂ ਉਦਾਂ, ਉਸਲੇ ਤੁਸੀਂ ਕੌਣ ਹੁੰਦੇ ਬਾਹਰਲੇ ਮਸਲਿਆਂ 'ਚ ਦਖਲਅੰਦਾਜ਼ੀ ਕਰਨ ਵਾਲੇ? ਹੁਣ ਤੇਰੇ ਢਿੱਡ ਦੁਖਦਾ ਤੇਰਾ ਵੀ ਟਰੂਡੋ ਬੋਲਿਆ ਵੀ ਤੈਨੂੰ ਕੀ ਦਿੱਕਤ ਆ? ਤੇ ਇਹਨੇ ਹੀ ਪੋਸਟ ਪਾਈ ਆ ਜਿਹੜੀ ਸਾਨੂੰ ਪੰਜਾਬੀਆਂ ਨੂੰ ਅੱਤਵਾਦੀ ਕਹਿੰਦੀ ਆ। ਆ ਸਿੰਘ ਸਾਹਿਬ ਜੀ ਨੇ ਤਸਵੀਰ ਦਿਖਾਈ ਆ, ਮੋਰਚੇ 'ਚ ਸਿੰਘ ਸਾਹਿਬ ਜੀ ਆ ਤੇ ਸਿੰਘ ਸਾਹਿਬ ਜੀ ਦਾ ਮੁੰਡਾ ਚੀਨ ਦੇ ਬਾਰਡਰ ਤੇ ਤੈਨਾਤ ਆ। ਆ ਭਈ ਇਹ ਸਾਨੂੰ ਅੱਤਵਾਦੀ ਕਹਿੰਦੀ ਤੇ ਸਾਡੀਆਂ ਹੀ ਪੋਸਟਾਂ ਪਾਉਂਦੀ ਆ ਬਈ ਜੀ ਇਹ ਇਦਾਂ ਉਦਾਂ ਕਿਸਾਨ ਆ ਜੀ, ਕਿਸਾਨ ਦਾ ਬੇਟਾ ਬਾਰਡਰ ਤੇ ਤੈਨਾਤ ਆ। ਤੁਸੀਂ ਸਰਦਾਰ ਮੁੰਡਾ ਦੇਖ ਸਕਦੇ ਆ, ਇਹ ਚੀਨ ਦੇ ਬਾਰਡਰ ਤੇ ਆ, ਸਰਦਾਰ ਕਰਤਾਰ ਸਿੰਘ ਜੀ ਇਹਨਾਂ ਦਾ ਨਾਂ ਆ। ਤੇ ਹੁਣ ਇਹਨੂੰ ਦਿੱਕਤ ਆ ਵੀ ਟਰੂਡੋ ਕਾਹਤੇ ਬੋਲਿਆ ਬੋਲਿਆ ਬਾਈ ਇਹ ਤਾਂ ਇਦਾਂ ਹੀ ਬੋਲੂਗਾ। ਤੇ ਆ ਦਿਖਾਉਣੇ ਹੋਰ ਤੁਹਾਨੂੰ ਉਹਨਾਂ ਨੇ ਐ ਪੱਟਣੀਆਂ ਪਾਰਲੀਮੈਂਟ ਤੇ ਤੁਹਾਨੂੰ ਦਿਖਾਉਣੇ। ਹੁਣ ਕਿੱਧਰ ਗਏ ਆ ਭਾਜਪਾਈ ਕਮਲ ਵਾਲੇ ਜਿਹੜੇ ਲੈ ਕੇ ਗਏ ਸੀਗੇ ਰੇਹੜੀਆਂ ਪਾਰਲੀਮੈਂਟ 'ਚ, ਉਦੋਂ ਵਾਜਪਾਈ ਲੈ ਕੇ ਗਿਆ ਸੀ, ਉਹ ਵੀ ਤੁਹਾਨੂੰ ਦਿਖਾਉਣਾ ਆ। ਆ ਦੇਖੋ, ਐਦਾਂ ਹਲ ਨਾ ਪੱਟਣੀ ਪਾਰਲੀਮੈਂਟ। ਸੰਸਦ ਦੀ ਤਸਵੀਰ ਹੈ ਜਿੱਥੇ ਲੋਕ ਸਭਾ ਮੈਂਬਰ ਬਹਿੰਦੇ ਆ। ਤੇ ਅਟਲ ਬਿਹਾਰੀ ਵਾਜਪਾਈ ਪੁਰਾਣਿਆਂ ਸਮਿਆਂ 'ਚ ਮਤਲਬ ਤੇਲ ਮਹਿੰਗੇ ਹੋਏ ਸੀ ਤੇ ਦੇਖ ਲਓ ਰੇਹੜੀ ਲੈ ਕੇ ਪਾਰਲੀਮੈਂਟ 'ਚ ਗਿਆ ਸੀ। ਤੇ ਹੁਣ ਕਿਸਾਨਾਂ ਦੇ ਹੱਕ 'ਚ ਇਹਨਾਂ ਦਾ ਬੰਦਾ ਕੋਈ ਨਹੀਂ ਬੋਲਿਆ। ਚਲੋ ਸਾਡੀ ਸਾਈਡ ਤਾਂ ਕੀ ਬੋਲਣਾ ਕਿਸਾਨਾਂ ਦੀ ਚੀਨੀ ਹਨਾ, ਕਮਲ ਕਮਲ ਵਾਲਿਆਂ ਨੇ, ਮੋਦੀ ਦੇ ਚਮਚਿਆਂ ਨੇ, ਭਈ ਤੁਸੀਂ ਖਿਲਾਫਤ ਕਿਉਂ ਕਰਦੇ ਆ, ਤੁਸੀਂ ਅੱਤਵਾਦੀ ਕਿਉਂ ਬਣਾਉਂਦੇ ਆ ਜਿਹੜੇ ਆਪਣਾ ਸੰਘਰਸ਼ ਮੰਗਦੇ ਆ? ਤੇ ਉਦੋਂ ਤਾਂ ਮਤਲਬ ਪਬਲਿਸਿਟੀ ਲਈ, ਵੋਟਾਂ ਲੈਣ ਲਈ ਰੇਹੜੀ ਲੈ ਕੇ ਚੱਲ ਗਏ ਸੀ ਸੰਸਦ ਭਵਨ 'ਚ।
ਤੇ thank you ਤੁਹਾਡਾ ਸਾਰਿਆਂ ਦਾ। ਮੇਰੇ ਕਹੇ ਪੰਜ ਤੋਂ ਪੰਜ ਸੱਤ ਹਜ਼ਾਰ ਬੰਦਾ ਟਵਿੱਟਰ ਤੇ ਨਵਾਂ ਆ ਗਿਆ ਪੰਜਾਬੀ। ਆ ਦੇਖੋ, ਪਹਿਲੇ ਨੰਬਰਾਂ ਤੇ ਆਪਣਾ ਟਵੀਟ ਚਲਾਈ ਜਾਂਦੇ ਅਜੇ ਵੀ ਭਾਜਪਾ ਵਾਲੇ, ਦੇਸ਼ ਕੀ ਮੰਗ ਹਿੰਦੂ ਰਾਸ਼ਟਰ। ਓਕੇ ਜੀ, ਅਸੀਂ ਆਪਣਾ ਹੱਕ ਮੰਗੀਏ ਤੇ ਅਸੀਂ ਖਾਲਿਸਤਾਨੀ ਆ, ਤੇ ਤੁਸੀਂ ਸ਼ਰੇਆਮ ਹੀ ਦੇਸ਼ ਕੀ ਮੰਗ ਹਿੰਦੂ ਰਾਸ਼ਟਰ ਮੰਗੀ ਜਾਂਦੇ ਆ। ਤੇ ਮੇਰਾ ਉਹੀ ਗੱਲ ਆ, ਕਿਸੇ ਧਰਮ ਨਾਲ ਆਪਣਾ ਕੋਈ ਬੈਰ ਵਿਰੋਧ ਨਹੀਂ, ਪਰ ਜੋ ਚੱਲਦਾ ਪਿਆ ਆਪਣਾ ਮਕਸਦ ਉਹ ਦਿਖਾਉਣਾ ਹੁੰਦਾ, ਤੇ ਨਕਸ਼ਾ ਦਿਖਾਉਣੇ ਤੁਹਾਨੂੰ ਕਿੱਡਾ ਮੰਗਦੇ ਆ ਹਿੰਦੂ ਰਾਸ਼ਟਰ ਦਾ, ਹਨਾ। ਚਲੋ ਤੁਸੀਂ ਮੰਗਦੇ ਆ ਤੁਹਾਡੇ ਜੋ ਹੁਣ ਕੀ ਕਹਾਂ ਯਾਰ, ਤੇ ਏਡਾ ਵੱਡਾ ਮੰਗਦੇ ਆ ਜਿਹੜੇ ਦੇਸ਼ ਕੀ ਮੰਗ ਹਿੰਦੂ ਰਾਸ਼ਟਰ ਮੰਗਦੇ ਆ ਟਵਿੱਟਰ ਤੇ, ਜਿਹੜੇ ਮੰਗਦੇ, ਜਿਹੜੇ ਟਵੀਟਾਂ ਕਰਕੇ ਪਹਿਲੇ ਨੰਬਰ ਤੇ ਟ੍ਰੈਂਡਿੰਗ ਲਿਆਏ। ਮੈਨੂੰ ਹਿੰਦੂ ਭਰਾ ਵੀ ਮੇਰੀਆਂ ਬਹੁਤ ਵੀਡੀਓ ਦੇਖਦੇ ਆ, ਹਨਾ ਭਈ ਆਪਣਾ ਕਿਸੇ ਨਾਲ ਬੈਰ ਵਿਰੋਧ ਹੈ ਨਹੀਂ। ਮੈਂ ਤੁਹਾਨੂੰ ਦਿਖਾਉਣਾ ਆ ਵੀ ਇਦਾਂ ਲੋਕ ਕਰਦੇ ਪਏ ਆ ਜਿਹੜੀਆਂ ਮੋਦੀ ਦੀਆਂ ਅੰਨੀਆਂ ਭੇਡਾਂ ਆ। ਕਹਿੰਦੇ ਐਡਾ ਅਖੰਡ ਭਾਰਤ ਆਪਾਂ ਲੈ ਕੇ ਹਟਣਾ। ਲੈ ਲਿਓ ਜੀ, ਮੁਬਾਰਕ ਹੋਵੇ ਤੁਹਾਨੂੰ ਤੁਹਾਡਾ ਅਖੰਡ ਭਾਰਤ। ਪਰ ਪਹਿਲਾਂ ਉਹ ਜਿਹੜਾ ਚੀਨ ਨੇ ਕਬਜ਼ਾ ਕੀਤਾ ਉੱਨੀ ਸੌ ਬਾਹਠ ਦਾ ਅਰੁਣਾਚਲ ਪ੍ਰਦੇਸ਼ 'ਚ ਕਿੰਨੇ ਹਜ਼ਾਰ ਕਿਲੋਮੀਟਰ, ਪਹਿਲਾਂ ਉਹ ਲੈ ਲਓ, ਬਾਅਦ 'ਚ ਲੈ ਲਿਓ ਤੁਸੀਂ ਆਪਣਾ ਅਖੰਡ ਰਾਸ਼ਟਰ। ਹੈ ਮਾਰਦੇ ਗੱਲਾਂ। ਉਹ ਟਵਿੱਟਰ ਤੇ ਪਹਿਲੇ ਨੰਬਰ ਤੇ ਟ੍ਰੈਂਡਿੰਗ ਸੀਗਾ ਸ੍ਰਿਸ਼ਟੀ ਕੀ ਉਤਪਤੀ। ਮੈਂ ਕਿਹਾ ਯਾਰ ਦੇਖੀਏ, ਉੱਤੇ ਫਿਰ ਕਲਿੱਕ ਹੋ ਜਾਂਦਾ ਵੀ ਲੋਕ ਇਹ ਪਾਉਂਦੇ ਕਾਹਤੇ ਆ। ਲੱਖ ਤੋਂ ਵੱਧ ਟਵੀਟ ਇੱਕ ਘੰਟੇ 'ਚ ਹੋ ਗਿਆ। ਮੈਂ ਕਿਹਾ ਚਲੋ ਦੇਖਦੇ ਆ ਇਹ ਹੈ ਕੀ ਚੱਕਰ, ਹਨਾ, ਸ੍ਰਿਸ਼ਟੀ ਕੀ ਉਤਪਤੀ ਕੀ ਸਿਸਟਮ ਆ। ਬਾਬੇ ਦੇ ਭਗਤ, ਇਹ ਬਾਬੇ ਦੇ ਭਗਤਾਂ ਨੇ ਪਹਿਲੇ ਨੰਬਰ ਤੇ ਲਿਆਂਦਾ ਟਵੀਟ ਆਪਣਾ ਸ੍ਰਿਸ਼ਟੀ ਕੀ ਉਤਪਤੀ ਆ। ਬਾਬੇ ਰਾਮਪਾਲ ਨੇ ਕੋਈ ਕਿਹਾ ਹੋਊਗਾ ਕੋਈ ਆਪਣੇ ਭਾਸ਼ਣ 'ਚ ਵੀ ਸ੍ਰਿਸ਼ਟੀ ਦੀ ਉਤਪਤੀ ਕਿੱਦਾਂ ਹੋਈ। ਵੀ ਤੁਸੀਂ ਇਹ ਹਿਸਾਬ ਲਾਓ, ਸੋਚੋ, ਜਿਹੜੇ ਬੰਦੇ ਬਾਬੇ ਰਾਮਪਾਲ ਨੂੰ ਮੰਨਦੇ ਆ ਉਹ ਟਵਿੱਟਰ ਤੇ ਹੈਗੇ ਆ, ਅਸੀਂ ਪੰਜਾਬੀ ਕਿਉਂ ਨਾ ਜਾਈਏ ਯਾਰ? ਵੀ ਜਿਹੜੇ ਬੰਦੇ ਆ ਰਾਮਪਾਲ ਨੂੰ ਆਪਣਾ ਗੋਡ ਮੰਨਦੇ ਆ ਵੀ ਉਹ ਟਵਿੱਟਰ ਤੇ ਹੈਗੇ ਆ। ਸਮਝਦੇ ਨਾ ਮੈਂ ਕੀ ਕਹਿਣਾ ਚਾਹੁੰਦਾ? ਵੀ ਜਿਹੜੇ ਬੰਦਿਆਂ ਦਾ ਦਿਮਾਗ ਹੀ ਹੈ ਨਹੀਂਗਾ, ਬ੍ਰੇਨ ਵਾਸ਼ ਹੋਇਆ, ਇਦਾਂ ਦੇ ਬਾਬਿਆਂ ਨੂੰ ਗੋਡ ਮੰਨਦੇ ਜੀ, ਉਹ ਟਵਿੱਟਰ ਚਲਾ ਸਕਦੇ, ਅਸੀਂ ਕਿਉਂ ਨਹੀਂ ਚਲਾ ਸਕਦੇ? ਲੱਖ ਟਵੀਟ ਘੰਟੇ ਦੋ ਘੰਟਿਆਂ 'ਚ ਨਹੀਂ ਕਰਕੇ ਬਾਬੇ ਰਾਮਪਾਲ ਨੂੰ ਪਹਿਲੇ ਨੰਬਰ ਤੇ ਲਿਆਂਦਾ ਟਵਿੱਟਰ ਤੇ, ਸ੍ਰਿਸ਼ਟੀ ਕੀ ਉਤਪਤੀ। ਨਾ ਅੱਖਾਂ 'ਚ ਨੂਰ ਦੇਖੋ ਬਾਬਾ ਜੀ ਦੇ, ਤੇ ਦੇਖੋ ਮਤਲਬ ਹਨਾ, ਦਿਖਾਉਣਾ ਤੁਹਾਨੂੰ ਹੋਰ ਕੰਗਣਾ ਦਾ ਵੀ। ਉਹ ਆ ਆਪਣੇ ਟਵਿੱਟਰ ਤੇ। ਤੇ ਦੂਜੀ ਇੱਕ ਬੀਬੀ ਜਿਹੜੀ ਜਿਨ੍ਹਾਂ ਦਾ ਇਹ ਨਾਂ ਲੈਂਦੀ ਸੀਗੀ ਕੰਗਣਾ ਚਵਲ, ਤੇ ਉਹਨਾਂ ਨੂੰ ਉਹਨਾਂ ਦੀ ਮੈਂ ਤਸਵੀਰ ਮੈਂ ਸੇਵ ਕੀਤੀ ਸੀ ਤੁਹਾਨੂੰ ਦਿਖਾਉਣ ਲਈ, ਉਹ ਪਤਾ ਨਹੀਂ ਸ਼ੋਅ ਨਹੀਂ ਹੁੰਦੀ ਪਈ, ਕੀ ਸਿਸਟਮ ਆ ਗਿਆ। ਉਹਨਾਂ ਨੂੰ ਚੱਕ ਲਿਆ ਪੁਲਿਸ ਨੇ। ਉਹਨਾਂ ਦੇ ਆਲੇ ਦੁਆਲੇ ਪੰਦਰਾਂ ਵੀਹ ਲੇਡੀ ਕਾਂਸਟੇਬਲ, ਬੰਦੇ ਕਾਂਸਟੇਬਲ। ਅੱਸੀ ਨੱਬੇ ਸਾਲ ਦੀ ਔਰਤ ਨੇ ਛਪੰਜਾ ਇੰਚ ਵਾਲੇ ਦੇ ਧਰਨ ਪਾਈ ਪਈ ਆ। ਐਡਾ ਕੀ ਡਰ? ਉਹ ਪ੍ਰੋਟੈਸਟ ਕਰਨ ਹੀ ਆਈ, ਉਹ ਕਿਹੜਾ ਹਥਿਆਰ ਲੈ ਕੇ ਆਈ ਸੀ? ਉਹਨੂੰ ਪੁਲਿਸ ਨੇ ਚੱਕ ਲਿਆ, ਉਹ ਬੀਬੀ ਨੂੰ, ਸ਼ਾਹੀਨ ਬਾਗ ਵਾਲੀ ਨੂੰ। ਦੇਖ ਲਓ, ਹੱਦ ਆ ਯਾਰ, ਇੰਨਾ ਡਰ ਬਿਨਾਂ ਗੱਲੋਂ ਹੀ।
ਸ਼ਹੀਨ ਵਾਲੇ ਬਾਬੀ ਸ਼ਹੀਨ ਬਾਗ ਵਾਲੀ ਬੀਬੀ, ਇਹ ਵੀ ਪ੍ਰੋਟੈਸਟ 'ਚ ਆਏ ਸੀਗੇ। ਨਾ ਇਹਨਾਂ ਦੇ ਕੋਲ ਕੋਈ ਹਥਿਆਰ ਨਾ ਕੁਛ ਯਾਰ, ਪ੍ਰੋਟੈਸਟ ਬੰਦਾ ਆਪਣਾ ਸਿੰਪਲ ਪ੍ਰੋਟੈਸਟ ਕਰਨ ਆਇਆ। ਪੁਲਿਸ ਦੇਖੋ, ਪੰਦਰਾਂ ਵੀਹ ਕੁੜੀਆਂ ਪੁਲਿਸ ਵਾਲੀਆਂ ਆ, ਦੇਖ ਲਓ ਆਲੇ ਦੁਆਲੇ। ਐਡਾ ਡਰ ਛਪੰਜਾ ਇੰਚ ਵਾਲੇ ਨੂੰ ਹੈਂ, ਭੋਰਾ ਵੀ ਸ਼ਰਮ ਹੀ ਨਹੀਂ ਗਈ। ਇਹਨਾਂ ਨੂੰ ਪੁਲਿਸ ਨੇ ਚੱਕ ਲਿਆ, ਵੀ ਕਿਹੜੇ ਕੇਸ 'ਚ ਚੱਕਿਆ, ਕਿਹੜੀ ਗੱਲੋਂ ਚੱਕਿਆ? ਉਹਨੇ ਕੋਈ ਦੰਗੇ ਭੜਕਾਏ, ਕੁਛ ਕੀਤਾ, ਪਤਾ ਤਾਂ ਲੱਗੇ ਵੀ ਚੱਕਿਆ ਕਿਉਂ। ਦੀ ਕਹਿੰਦੇ ਆ ਇਹਨਾਂ ਸਿੰਘਾਂ ਨੂੰ। ਆ ਦੇਖ ਲਓ, ਆਹ ਤਸਵੀਰਾਂ ਹੀ ਕਈ ਕੁਝ ਬਿਆਨ ਕਰ ਜਾਂਦੀਆਂ, ਕਈ ਵਾਰ ਕੁਝ ਕਹਿਣ ਦੀ ਲੋੜ ਹੀ ਨਹੀਂ ਪੈਂਦੀ। ਜਿਹੜੇ ਪਲ ਪਲ ਹਰ ਪੈਰ ਤੇ ਕਿਸੇ ਦੀ ਹੈਲਪ ਕਰਨ ਦਾ ਹੀ ਭਲਾ ਸੋਚਦੇ ਆ ਸਦਾ, ਤੇ ਉਹਨਾਂ ਤੇ ਬਲੇਮ ਲਾਉਂਦੇ ਆ ਜੀ ਇਹ ਖਾਲਿਸਤਾਨੀ ਆ, ਅੱਤਵਾਦੀ ਆ। ਭਈ ਉਹਨਾਂ ਦੇ ਮਤਲਬ ਤਾਰ ਨਾ ਲੱਗ ਜਾਵੇ ਸਾੜੀ 'ਚ ਨਾ, ਜੋ ਵੀ ਆ। ਦੇਖੋ, ਹੱਥ ਨਾਲ ਤਾਰ ਨੂੰ ਥੱਲੇ ਨੂੰ ਕੀਤਾ ਆ। ਸਲੂਟ ਆ ਯਾਰ ਯੋਧਿਆਂ ਸੂਰਮਿਆਂ ਨੂੰ। ਮੈਂ ਕੱਲ੍ਹ ਇੱਥੇ ਘੰਟਾ ਦੋ ਘੰਟਾ ਇੱਥੇ ਸਰੀ ਖੜਿਆ ਠੰਡ 'ਚ ਬਾਈ, ਮੈਂ ਤਾਂ ਸੋਚ ਕੇ ਹੈਰਾਨ ਆ ਵੀ ਕਿੱਦਾਂ ਬਜ਼ੁਰਗ ਇੰਨੀ ਉਮਰ 'ਚ ਹਨਾ ਯਾਰ। ਤਸਵੀਰਾਂ ਦਿਖਾਉਣੇ ਕਰਦਾ ਕੀ ਪਿਆ ਆ। ਚਾਰ ਅਕਤੂਬਰ ਨੂੰ ਇੱਦਾਂ ਸੀ, ਇਕੱਤੀ ਅਕਤੂਬਰ ਨੂੰ ਆਹ ਵੀਡੀਓ ਬੜੀ ਵਾਇਰਲ ਹੋਈ, ਤੋਤਾ ਕਹਿੰਦਾ ਮੈਂ ਨਹੀਂ ਬਹਿਣਾ ਤੇਰੇ ਹੱਥ ਤੇ, ਪਰਾਂ ਹੋ। ਤੇ ਆ ਤੀਹ ਨਵੰਬਰ ਕੱਲ੍ਹ ਨੂੰ ਆ ਟੱਲ ਵਜਾਉਣ ਡਿਆ ਸੀ ਕੱਲ੍ਹ ਦੀ। ਇਹ ਕਈ ਮੇਰੇ ਟਵਿੱਟਰ ਤੇ ਦੇਖ ਲਓ ਜਿਹਨੇ ਨਹੀਂ ਵੀਡੀਓ ਦੇਖੀ, ਨੱਚਣ ਡਿਆ ਸੀਗਾ ਜਿੱਦਾਂ ਵੀ ਇਹਨੂੰ ਹੁੰਦਾ ਵੀ ਕੋਈ ਚੜ੍ਹੀ ਲੱਥੀ ਹੈ ਹੀ ਨਹੀਂ ਗੀ, ਵੀ ਜੇ ਕਿਸਾਨ ਲੱਖਾਂ ਦੀ ਗਿਣਤੀ ਚ ਆਏ ਉਹ ਤਾਂ ਆਏ ਰਹਿਣ। ਇਹ ਕੱਲ੍ਹ ਦੀ ਵੀਡੀਓ ਇਹ ਵਾਲੀ। ਤੇ ਗਾਂਹ ਵੀ ਦਿਖਾਉਣੇ ਤੁਹਾਨੂੰ। ਪੰਦਰਾਂ ਪੰਦਰਾਂ ਪੁਲਿਸ ਵਾਲੇ ਇੱਕ ਇੱਕ ਕਿਸਾਨ ਦੇ ਪਿੱਛੇ ਆ, ਦੇਖ ਲਓ, ਉਹ ਵੀ ਨਿਹੱਥੇ ਜਿਨ੍ਹਾਂ ਦੇ ਹੱਥ 'ਚ ਕੁਛ ਹੈ ਨਹੀਂਗਾ। ਇਹ ਆ ਡੈਮੋਕ੍ਰੇਸੀ ਜੀ। ਜੇ ਟਰੂਡੋ ਨੇ ਬੋਲਤਾ ਕਿਸਾਨਾਂ ਦੇ ਹੱਕ 'ਚ ਤਾਂ ਹਲਾ ਲਲਾ ਹੋ ਗਈ ਵੀ ਟਰੂਡੋ ਬੋਲਿਆ ਕਾਹਤੇ। ਆਪ ਤੁਸੀਂ ਟਰੰਪ ਦੇ ਮੰਦਰ ਬਣਾਈ ਫਿਰਦੇ ਆ, ਪੂਜਾ ਕਰਦੇ ਸੀ ਟਰੰਪ ਦੀ, ਤੇ ਜੇ ਟਰੂਡੋ ਬੋਲ ਪਿਆ ਤੇ ਮੱਖ ਲੜਦੀ ਤੁਹਾਡੇ ਹੈਂ। ਦੇਖੋ, ਕਈ ਵਾਰ ਤਸਵੀਰਾਂ ਹੀ ਕਈ ਕੁਛ ਕਹਿ ਜਾਂਦੀਆਂ। ਗਾਂਹ ਦਿਖਾਉਣਾ ਤੁਹਾਨੂੰ ਹੋਰ ਇੱਕ ਚੀਜ਼। ਲੱਖੇ ਬਾਈ ਨੇ ਵੀ ਅਪੀਲ ਕੀਤੀ ਹੋਰ ਵੀ ਜੇ ਕਿਸੇ ਨੇ ਡੋਨੇਟ ਕਰਨਾ ਖਾਲਸਾ ਏਡ ਨੂੰ ਕਰੋ। ਇਹ ਕੋਈ ਸੇਵ ਪੰਜਾਬ ਫਾਰਮਰ ਦਾ ਲਾ ਕੇ ਗੋ ਫੰਡਮੀ ਤੇ ਲੱਖ ਦਾ ਟਾਰਗੇਟ ਆ, ਸੱਠ ਹਜ਼ਾਰ ਕੋਈ ਮਹਿਤਾਬ ਸਿੰਘ ਇਕੱਠਾ ਕਰ ਗਿਆ। ਬਾਈ ਜਿਹੜਾ ਵੀ ਤੂੰ ਹੈਗਾ, ਮੇਰੀ ਵੀਡੀਓ ਤਾਂ ਪਹੁੰਚ ਹੀ ਜਾਣੀ ਤੇਰੇ ਤਾਈਂ। ਕੋਈ ਅਮਰੀਕਾ ਦਾ ਮਹਿਤਾਬ ਸਿੰਘ ਸੱਠ ਹਜ਼ਾਰ ਡਾਲਰ, ਮਤਲਬ ਪੰਜਾਹ ਲੱਖ ਰੁਪਈਆ ਇੰਡੀਆ ਦਾ ਇਕੱਠਾ ਕਰ ਗਿਆ ਆ। ਮੇਰੇ ਨਾਲ ਸੰਪਰਕ ਕਰ। ਤੇ ਚਾਚੇ ਬਘੇਲ ਸਿੰਘ ਨੇ ਵੀ ਪਾਈ ਸੀ ਇਹਦੀ ਹਨਾ। ਤੇ ਇੱਕ ਹੋਰ ਆ ਸਰਬੱਤ ਦਾ ਭਲਾ, ਪਤਾ ਨਹੀਂ ਕੌਣ, ਤੀਹ ਚਾਲੀ ਹਜ਼ਾਰ ਡਾਲਰ ਉਹ ਇਕੱਠਾ ਕਰ ਗਿਆ, ਮਤਲਬ ਲੱਖ ਡਾਲਰ। ਇਹ ਪਤਾ ਹੀ ਨਹੀਂ, ਪਤਾ ਹੀ ਨਹੀਂ ਕੌਣ ਆ ਤੇ ਕਿੱਥੇ ਹੀ ਨਹੀਂ ਭੇਜਣੇ, ਕਿੱਦਾਂ ਭੇਜਣੇ। ਬਾਈ ਇਹ ਸੁਣਦਾ ਮਹਿਤਾਬ ਸਿੰਘ, ਮੇਰੇ ਨਾਲ ਸੰਪਰਕ ਕਰ, ਮੈਂ ਤੁਹਾਡਾ ਦੱਸੂ ਭਈ ਤੁਸੀਂ ਆ ਆ ਇੱਥੇ ਤੁਸੀਂ ਇੱਦਾਂ ਭੇਜਣਾ ਤੀਹ ਚਾਲੀ ਲੱਖ ਰੁਪਈਆ ਹਨਾ। ਸੋ ਲੱਖੇ ਬਾਈ ਨੇ ਵੀ ਅਪੀਲ ਕੀਤੀ ਸੀ ਨਾ ਭੇਜੋ ਗੋ ਫੰਡ ਮੀ ਤੇ, ਲੋਕਾਂ ਦੇ ਨਜ਼ਾਰੇ ਲੱਗ ਗਏ ਆ। ਹੋਰ ਦਿਖਾਉਣਾ ਤੁਹਾਨੂੰ।
ਦੇਖੋ, ਇਹਨਾਂ ਦੀ ਅੰਬਾਨੀ ਅਡਾਨੀ ਦੀ ਗੱਲ ਨਾ ਕੀਤੀ ਤਾਂ ਫਿਰ ਗੱਲਬਾਤ ਅਧੂਰੀ ਆ। ਪਹਿਲੇ ਨੰਬਰ ਤੇ ਆ ਪੂਰੇ ਏਸ਼ੀਆ ਚੋਂ ਅਮੀਰ ਫੈਮਲੀਆਂ ਚੋਂ ਛਿਹੱਤਰ ਬਿਲੀਅਨ ਡਾਲਰ ਦਾ ਮਾਲਕ। ਤੁਸੀਂ ਇਹ ਹਿਸਾਬ ਲਾਓ, ਜਿਹੜਾ ਏਸ਼ੀਆ 'ਚ ਦੂਜੇ ਨੰਬਰ ਤੇ ਅਮੀਰ ਆ, ਉਹ ਵਿਚਾਰਾ ਅੱਧੋ ਅੱਧ ਵੀ ਹੈ ਨਹੀਂ। ਛਿਹੱਤਰਾਂ ਦਾ ਅੱਧ ਮਤਲਬ ਅਠੱਤੀ ਹੁੰਦਾ ਹਨਾ, ਵਿਚਾਰੇ ਕੋਲ ਅਠੱਤੀ ਬਿਲੀਅਨ ਵੀ ਹੈ ਨਹੀਂ, ਤੇਤੀ ਆ। ਇਕੱਲਾ ਹੀ ਛਿਹੱਤਰ ਨਾਲ ਖਿੱਚੀ ਫਿਰਦਾ ਪੂਰੇ ਏਸ਼ੀਆ 'ਚ ਪਹਿਲੇ ਨੰਬਰ ਤੇ। ਇੰਡੀਆ ਦਾ ਦੂਏ ਨੰਬਰ ਤੇ ਹਾਂਗਕਾਂਗ ਦਾ, ਤੀਜੇ ਤੇ ਥਾਈਲੈਂਡ ਦਾ, ਚੌਥੇ ਤੇ ਹੈਗਾ ਇੰਡੋਨੇਸ਼ੀਆ, ਪੰਜਵੇਂ ਤੇ ਸਾਊਥ ਕੋਰੀਆ, ਛੇਵੇਂ ਤੇ ਆ ਗਿਆ ਫੇਰ ਥਾਈਲੈਂਡ, ਸੱਤਵੇਂ ਤੇ ਹਾਂਗਕਾਂਗ, ਫਿਰ ਇੰਡੀਆ ਦਾ ਮਿਸਤਰੀ ਫੈਮਿਲੀ ਤੇ ਫਿਰ ਆ ਗਿਆ ਹਾਂਗਕਾਂਗ ਤੇ ਇਹ ਹੈਗਾ ਫਿਲੀਪਾਈਨ ਦਾ ਝੰਡਾ। ਤੇ ਸੈਮਸੰਗ ਸਾਊਥ ਕੋਰੀਆ ਦੀ ਕੰਪਨੀ ਆ। ਤੇ ਮਤਲਬ ਇਹ ਹਿਸਾਬ ਕਿਤਾਬ ਆ ਜੀ, ਪਹਿਲੇ ਨੰਬਰ ਤੇ ਆ ਤੇ ਦੂਜੇ ਨੰਬਰ ਵਾਲੇ ਵਿਚਾਰੇ ਕੋ ਅਠੱਤੀ ਚਾਲੀ ਵੀ ਨਹੀਂ, ਪਹਿਲੇ ਤੇ ਆ। ਦੇਖ ਲਓ, ਪੂਰਾ ਮਿਹਰ ਭਰਿਆ ਹੱਥ ਰੱਖਿਆ ਆ। ਜਪਨਾਮ ਜਪਨਾਮ। ਆਪਣੇ ਦਾ ਲਿੰਕ ਪਾਉਣਾ, ਉਹ ਕਰੋ। ਤੇ ਮੈਂ ਕੱਲ ਕਿਹਾ ਸੀ, ਮੈਂ ਮੈਂ ਕਿਸਾਨਾਂ ਦੇ ਮੁੱਦੇ ਜਦੋਂ ਸ਼ੁਰੂ ਹੋਇਆ ਉਦੋਂ ਨਹੀਂ ਡੋਨੇਸ਼ਨ ਦਾ ਕਹਿਣ ਲੱਗਾ। ਮੈਂ ਟਵਿੱਟਰ ਦਾ ਵੀ ਛੇ ਸੱਤ ਮਹੀਨੇ ਸਾਲ ਪਹਿਲਾਂ ਕਹਿੰਦਾ, ਡੋਨੇਸ਼ਨ ਦਾ ਵੀ ਸਾਰਿਆਂ ਨੂੰ ਪਤਾ, ਮੈਂ ਅਗਸਤ ਮਹੀਨੇ ਦਾ ਕਹਿੰਦਾ ਰੇਡੀਓ ਸ਼ੁਰੂ ਕੀਤਾ ਆ ਭਈ ਸਾਡਾ ਅਦਾਰਾ ਵਧੀਆ ਹੋਵੇ, ਮੀਡੀਆ ਆਪਣਾ ਵਧੀਆ ਹੋਵੇ, ਗੱਲ ਤੁਹਾਡੇ ਤੱਕ। ਬਾਰਾਂ ਸੌ ਕਰੋੜ ਰੁਪਈਆ ਇੱਕ ਹੋਰ ਲੈ ਕੇ ਭੱਜ ਗਿਆ ਮੋਦੀ ਦਾ ਯਾਰ, ਉਹ ਖਬਰ ਕਿਤੇ ਉਹ ਧੂ ਨਹੀਂ ਨਿਕਲੀ, ਮੈਂ ਕੱਢੀ ਆ ਤੁਹਾਡੇ ਸਾਹਮਣੇ, ਉਹ ਵੀ ਆ ਜਾਣੀ ਆ। ਕਰਨ ਕਰਨ ਚਨਾਨਾ ਅਮੀਰਾ ਫੂਡ ਵਾਲਾ ਬਾਰਾਂ ਸੌ ਕਰੋੜ ਰੁਪਏ ਦਾ ਉਹ ਘਪਲਾ ਕਰਕੇ ਭੱਜ ਗਿਆ ਆ। ਸੋ ਜਿਨ੍ਹਾਂ ਦਾ ਕੋਈ ਥੋਹ ਪਤਾ ਨਹੀਂ ਵੀ ਆਹ ਬੰਦੇ ਨਹੀਂ ਹੈਲਪ ਕਰਨੀ ਕਿ ਨਹੀਂ, ਉਹਨਾਂ ਨੂੰ ਤੁਸੀਂ ਲੱਖ ਲੱਖ ਡਾਲਰ ਭੇਜਤਾ। ਤੇ ਮੈਂ ਕਹਿੰਦਾ ਤਾਂ ਮੈਨੂੰ ਤਿੰਨ ਜਣਿਆਂ ਨੇ ਕੱਲ ਭੇਜੇ, ਨਾਂ ਵੀ ਦੱਸ ਦੇਣਾ, ਮਨਦੀਪ ਕੌਰ, ਦਿਲਬਾਗ ਸਿੰਘ, ਰਜਿੰਦਰ ਸਿੰਘ ਤੇ ਗਗਨਦੀਪ ਸਿੰਘ। ਚਾਰ ਜਣਿਆਂ ਨੇ ਜਿਹਨੇ ਡੋਨੇਟ ਕੀਤਾ, ਸਭ ਦਾ ਤਹਿ ਦਿਲੋਂ ਸ਼ੁਕਰੀਆ। ਤੇ ਮਤਲਬ ਜੇ ਤੁਹਾਨੂੰ ਲੱਗਦਾ ਵੀ ਹਾਂ ਬਈ ਇਹਦਾ ਮੀਡੀਆ ਸਟਰੋਂਗ ਕਰੀਏ, ਇਹਦੀ ਹੈਲਪ ਕਰੀਏ, ਰੇਡੀਓ ਲਈ ਮੈਨੂੰ ਚਾਹੀਦੇ ਆ, ਮੈਂ ਕਹਿੰਦਾ ਆ, ਸ਼ੁਰੂ ਤੋਂ ਕਹਿੰਦਾ ਆ ਤੇ ਹੁਣ ਵੀ ਕਹਿੰਦਾ ਤੇ ਕਹਿੰਦਾ ਰਹੂੰਗਾ। ਜਿਹਨੇ ਡੋਨੇਟ ਕਰਨੇ ਕਰ ਦਿਓ, ਜਿਹੜੇ ਕਰ ਸਕਦੇ, ਜਿਹਨੀ ਨਹੀਂ ਤਾਂ ਵੀ ਕੋਈ ਨਹੀਂ। ਵੀਡੀਓ ਮੋਦੀ ਵਿਰੁੱਧ ਇਦਾਂ ਆਈ ਜਾਣੀ ਆ। ਤਾਂ ਹੱਸਦੇ ਰਹੋ, ਬਸਦੇ ਰਹੋ, ਕਰ ਦਿਓ ਸਾਰੇ ਪਾਸੇ ਸ਼ੇਅਰ। indi radio dot C A ਤੇ ਜਾ ਕੇ ਕਲਿੱਕ here to donate ਜੇ ਕਰ ਸਕਦੇ ਕਰ ਦਿਓ, ਨਹੀਂ ਤਾਂ ਕੋਈ ਚੱਕਰ ਹੀ ਨਹੀਂ। ਤੇ ਮਿਲਦੇ ਆ ਫਿਰ ਸ਼ਾਮ ਨੂੰ ਹੋਰ ਵੀਡੀਓ ਨਾਲ, ਖੋਲਦੇ ਆ ਇਹਦੇ ਭੇਤ। ਤੇ ਆ ਜਾਓ, ਕਰ ਦਿਓ ਸ਼ੇਅਰ ਤੇ ਟਵਿੱਟਰ ਦਾ ਵੀ ਲਿੰਕ ਪਾਉਣਾ, ਟਵਿੱਟਰ ਤੇ ਆਓ ਸਾਰੇ। ਅਦੀਓਸ।